ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ ਪ੍ਰਗਤੀ ਬ੍ਰਾਂਡ ਦੇ ਸੂਟ ਆਏ ਨੇ। ਇਹਨਾਂ ਦੀਆਂ ਆਪਾਂ ਪਹਿਲਾਂ ਵੀ ਵੀਡੀਓਜ਼ ਪਾ ਚੁੱਕੇ ਹਾਂ ਹਨਾ, ਤੇ ਬਹੁਤ ਭੈਣਾਂ ਨੇ ਬਹੁਤ ਵਧੀਆ ਰਿਸਪੌਂਸ ਵੀ ਦਿੱਤਾ, ਬਹੁਤ ਵਧੀਆ ਪਿਆਰ ਵੀ ਦਿੱਤਾ। ਰਿਪੀਟ ਤੇ ਸੈੱਟ ਨੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਇਹਨਾਂ ਚੋਂ ਕਈ ਸੂਟ ਤਾਂ ਪਹਿਲਾਂ ਵਾਲੇ ਰਿਪੀਟ ਹੀ ਨੇ, ਕਈ ਇੱਕ ਦੋ ਸੈੱਟ ਇਹਨਾਂ ਚ ਨਿਊ ਐਡ ਆਨ ਹੋ ਚੁੱਕੇ ਨੇ ਵੀ ਰਿਪੀਟ ਤੇ ਆ ਚੁੱਕੇ ਨੇ, ਠੀਕ ਹੈ ਜੀ। ਤੇ ਕਿਉਂਕਿ ਬਹੁਤ ਹੀ ਇੰਗਲਿਸ਼ ਦੇ ਕਲਰ ਨੇ, ਫੈਬਰਿਕ ਪੂਰਾ ਫਾਈਨ ਮਿਲੂਗਾ, ਸਾਰੀ ਸੁਪੀਰੀਅਰ ਕਾਟਨ ਮਿਲੂਗੀ, ਬਹੁਤ ਸੋਹਣੇ ਨਾਲ ਮਸਲੀਨ ਦੇ ਦੁਪੱਟਿਆਂ ਦੇ ਨਾਲ, ਡਿਜੀਟਲ ਮਸਲੀਨ ਇੰਨੀ ਜ਼ਿਆਦਾ ਲਾਈਕ ਕਰ ਰਹੀਆਂ ਨੇ ਭੈਣਾਂ। ਤੇ ਆਲ ਓਵਰ ਤਾਂ ਆਪਾਂ ਲਗਾਤਾਰ ਪਾਉਂਦੀ ਰਹਿੰਦੇ ਆ। ਇਸ ਵਾਰ ਜਿਹੜਾ ਕਨਸੈਪਟ ਆ ਇਹ ਮੈਚਿੰਗ ਰਹੂਗਾ। ਜਿਹੜੀਆਂ ਭੈਣਾਂ ਮੈਚਿੰਗ ਮੰਗਦੀਆਂ ਨੇ ਨਾ ਵੀ ਅਲੱਗ ਜਿਹਾ ਹੋ ਜਾਵੇ ਜਿਵੇਂ ਆਲ ਓਵਰ ਨਾਲੋਂ, ਤਾਂ ਮੈਚਿੰਗ ਕਨਸੈਪਟ ਰਹੂਗਾ। ਬਹੁਤ ਸੋਹਣੇ ਕਲਰ ਆਏ ਨੇ। ਇਹਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਾਡਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਗਰਮੀਆਂ ਲਈ ਬਹੁਤ ਹੀ ਸੋਹਣਾ ਜਿਹਾ ਫੈਬਰਿਕ ਆ, ਬਿਲਕੁਲ ਲਾਈਟ weight ਜਿਹਾ, ਜਿਵੇਂ ਲਾਨ ਕਾਟਨ ਹੁੰਦੀ ਆ, ਬਿਲਕੁਲ ਲਾਈਟ weight ਹੈ ਨਾ, ਰੋਲਾਂ ਦੇ ਉੱਪਰ ਆਉਂਦੀ ਆ, ਬਹੁਤ ਸੋਹਣੀ। ਤੇ ਬਾਕੀ ਪ੍ਰਗਤੀ ਬ੍ਰਾਂਡ ਦੀ ਆ, ਯਾਨੀ ਕਿ ਪਾਏ ਹੋਏ ਸੂਟ ਦਾ ਪਤਾ ਨਹੀਂ ਲੱਗੂਗਾ, ਪਰ ਗ੍ਰੇਸ ਬਹੁਤ ਆ ਸੂਟ ਦੀ। ਸੈਕਿੰਡ ਆ ਵੀ ਇਹਨਾਂ ਦੇ ਕਲਰਾਂ ਨੂੰ ਤਾਂ ਕੁਝ ਹੋਣਾ ਹੀ ਹੋਣਾ ਨਹੀਂ, ਪ੍ਰਿੰਟ ਵੀ ਬਹੁਤ, ਜਿੰਨਾ ਯਾਨੀ ਕਿ ਸੂਟਾਂ ਨੂੰ ਆਪਾਂ ਧੋਨੇ ਆ ਪਾਉਂਦੇ ਆ, ਉਨੇ ਨਿਖਰ ਨਿਖਰ ਕੇ ਆਉਣ ਵਾਲੇ ਪ੍ਰਿੰਟ ਨੇ। ਸੋ ਜਿਹੜਾ ਵੀ ਸੂਟ ਪਸੰਦ ਹੋਊਗਾ ਲੈ ਲਿਓ ਸਕਰੀਨਸ਼ਾਟ। ਤੇ ਸ਼ਾਪ ਦਾ ਟਾਈਮਿੰਗ ਆਪਣਾ ਹੈਗਾ ਜੀ ਦਸ ਤੋਂ ਪੰਜ। ਭੈਣ ਬਣ ਕੇ ਦਸ ਤੋਂ ਪੰਜ ਦੇ ਵਿੱਚ ਵਿੱਚ ਵਿਜ਼ਿਟ ਕਰ ਲਿਆ ਕਰੋ। ਪੰਜ ਤੋਂ ਬਾਅਦ ਕਈ ਭੈਣਾਂ ਛੇ, ਸਾਢੇ ਛੇ ਤੱਕ ਵੀ ਹਨਾ ਆਉਂਦੇ ਨੇ। ਮੈਂ ਮੰਨਦੀ ਹਾਂ ਕਿ ਚਲੋ ਪਿਆਰ ਹੁੰਦਾ ਜਾਂ ਕਿਸੇ ਭੈਣ ਨੂੰ ਖਿੱਚ ਹੁੰਦੀ ਜਾਂ ਕਿਸੇ ਨੇ ਕਾਫੀ ਦੂਰੋਂ ਆਉਣਾ ਹੁੰਦਾ, ਪਰ ਕਾਲ ਜ਼ਰੂਰ ਕਰ ਲਿਆ ਕਰੋ। ਕਾਲ ਕਰਕੇ ਆਇਆ ਕਰੋ ਤਾਂ ਕਿ ਸਾਨੂੰ ਵੀ ਪਤਾ ਲੱਗੇ, ਪਤਾ ਰਹਿੰਦਾ ਵੀ ਹਾਂਜੀ ਕਿਸੇ ਨੇ ਆਉਣਾ ਸੀ। ਕਈ ਵਾਰ ਸ਼ਾਪ ਕਲੋਜ਼ ਕਰਕੇ ਚਲੇ ਜਾਈਏ ਤੇ ਤੁਹਾਡਾ ਗੇੜਾ ਲੱਗੇ, ਫਿਰ ਮਤਲਬ ਕਿ ਤੁਹਾਡਾ ਇੰਨੀ ਗਰਮੀ ਦੇ ਵਿੱਚ ਗੇੜਾ ਲੱਗੇ ਉਹ ਵੀ ਵਧੀਆ ਨਹੀਂ ਲੱਗਦਾ ਹਨਾ, ਇੰਨੀ ਦੂਰੋਂ ਤੁਸੀਂ ਆਉਂਦੇ ਹੋ। ਤੇ ਬਾਕੀ ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਆਪਣੀ ਵੀਡੀਓ ਮੰਡੇ ਤੋਂ ਲੈ ਕੇ ਸੈਟਰਡੇ ਤੱਕ, ਸੋਮਵਾਰ ਤੋਂ ਬਾਅਦ ਤੱਕ ਲਗਾਤਾਰ ਆਉਂਦੀਆਂ ਨੇ। ਹਰ ਤਰ੍ਹਾਂ ਦੀ ਅਸੀਂ ਵੈਰਾਈਟੀ ਲੈ ਕੇ ਆਉਂਦੇ ਹਾਂ, ਹਰ ਤਰ੍ਹਾਂ ਦੇ ਰੇਟ ਲੈ ਕੇ ਆਉਂਦੇ ਹਾਂ, ਹਰ ਤਰ੍ਹਾਂ ਦਾ ਫੈਬਰਿਕ ਲੈ ਕੇ ਆਉਂਦੇ ਹਾਂ। ਸੋ ਜਿਹੜੀਆਂ ਵੀ ਭੈਣਾਂ ਨੂੰ ਸੂਟ ਚਾਹੀਦੇ ਹੁੰਦੇ ਆ, ਸਕਰੀਨ ਤੇ ਨੰਬਰ ਚੱਲਦਾ ਵਾ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਇਹ ਵਾਲਾ ਸਾਡਾ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਚੱਲ ਰਿਹਾ ਵਾ, ਬਹੁਤ ਭੈਣਾਂ ਨੇ ਇਹ ਵਾਲੇ ਡਿਜ਼ਾਈਨ ਮੰਗਾਏ ਵੀ ਨੇ। ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਪਿਓਰ ਕਾਟਨ ਮਿਲੂਗੀ, ਜਿਵੇਂ ਚਾਹੇ ਤੁਸੀਂ ਇਹਨੂੰ ਟੂ ਬਾਈ ਟੂ ਕਾਟਨ ਕਹਿ ਲਓ। ਜਿਹੜੀਆਂ ਭੈਣਾਂ ਪੂਰਾ ਵਧੀਆ, ਇੱਕ ਤਾਂ ਹੁੰਦੀ ਆ ਕੈਮਰਿਕ ਕਾਟਨ, ਜਿਹੜੀ ਕੈਮਰਿਕ ਕਾਟਨ ਤੋਂ ਵਧੀਆ ਆਉਂਦੀ ਆ, ਵਧੀਆ ਬੇਸ ਆਉਂਦੀ ਆ ਰੋਲ ਦੇ ਉੱਪਰ, ਹਜ਼ਾਰ ਹਜ਼ਾਰ ਨੂੰ ਕੱਲਾ ਫੈਬਰਿਕ ਸੇਲ ਹੁੰਦਾ ਨਾ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਉਹ ਵਾਲੀ ਕਾਟਨ ਲੱਗੀ ਹੋਈ ਆ। ਸਾਰੀ ਡਿਜੀਟਲ ਸ਼ਰਟ ਆ, ਉੱਪਰ ਸਾਰੀ ਡਿਜੀਟਲ ਪ੍ਰਿੰਟਿੰਗ ਮਿਲੂਗੀ, ਬਹੁਤ ਪਿਆਰੀ, ਬਹੁਤ ਹੀ ਸੋਹਣੀ।
ਇਸ ਤਰ੍ਹਾਂ ਸਾਰੇ ਘੇਰੇ ਦੇ ਉੱਪਰ ਪ੍ਰਿੰਟਿੰਗ ਰਹੂਗੀ, ਬਾਹਾਂ ਦੇ ਉੱਪਰ ਵੀ ਸੇਮ ਘੇਰੇ ਨਾਲ ਦੀ ਪ੍ਰਿੰਟਿੰਗ ਆਊਗੀ। ਨਾਲ ਜਿਹੜੀਆਂ ਬਾਟਮ ਰਹਿਣਗੀਆਂ ਉਹ ਪਲੇਨ ਰਹਿਣਗੀਆਂ, ਠੀਕ ਆ। ਸੇਮ ਬੇਸ ਦੇ ਵਿੱਚ ਹੀ ਬਾਟਮ ਰਹੂਗੀ, ਬਹੁਤ ਹੀ ਪਿਆਰੀ, ਬਿਲਕੁਲ ਕਾਟਨ ਦਾ ਬਿਲਕੁਲ ਹੀ ਸੌਫਟ ਜਿਹਾ ਲਾਈਟ weight ਜਿਹਾ ਇਹ ਹੈਗਾ ਬੇਸ। ਨਾਲ ਇਹਨਾਂ ਦੇ ਜਿਹੜੇ ਦੁਪੱਟੇ ਲੱਗੇ ਆ ਉਹ ਵੀ ਬਹੁਤ ਸੋਹਣੇ ਆ, ਵਿਸਕੋਸ ਮਸਲੀਨ ਦੇ ਦੁਪੱਟੇ ਲੱਗੇ ਹੋਏ ਆ। ਆ ਲਓ ਜੀ, ਇੱਦਾਂ ਰਹੂਗਾ ਇਹਦਾ ਦੁਪੱਟਾ। ਦੁਪੱਟੇ ਦੇ ਉੱਪਰ ਸੇਮ ਹੈ ਨਾ ਬਾਰਡਰ ਜਿਹੜਾ ਰਹੂਗਾ, ਸੇਮ ਜਿਵੇਂ ਸੂਟ ਦੇ ਘੇਰੇ ਦੇ ਉੱਪਰ ਆ, ਸੇਮ ਪੱਲਿਆਂ ਦੇ ਉੱਪਰ ਆਊਗਾ। ਬਾਕੀ ਡਿਜੀਟਲ ਰਹੂਗਾ ਦੁਪੱਟਾ, ਬਹੁਤ ਸੋਹਣਾ ਲਾਈਟ ਜੇ ਮਿੱਠੇ ਜੇ ਇੰਗਲਿਸ਼ ਜੇ ਕਲਰ ਆ। ਜਿਸ ਹਿਸਾਬ ਨਾਲ ਹੁਣ ਗਰਮੀ ਪੈ ਰਹੀ ਆ ਤਾਂ ਸਭ ਤੋਂ ਜੇ ਮੈਂ ਕਹਿੰਦਾ ਸਕੂਨਦਾਇਕ ਤਾਂ ਇਹ ਵਾਲਾ ਫੈਬਰਿਕ ਹੀ ਆ। ਇਹਨੂੰ ਤੁਸੀਂ ਪਾ ਕੇ ਜਿਵੇਂ ਮਰਜ਼ੀ, ਕੋਈ ਲਾਈਨਿੰਗ ਦੀ, ਕਿਸੇ ਤਰ੍ਹਾਂ ਦੀ ਕੋਈ ਅੰਡਰਸ਼ਰਟ ਦੀ, ਕਿਸੇ ਤਰ੍ਹਾਂ ਦੀ ਕੋਈ ਰਿਕੁਆਇਰ ਨਹੀਂ। ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਸੂਟ ਰਹੂਗਾ। ਲਓ ਜੀ, ਸੇਮ ਮਤਲਬ ਕਿ ਡਿਜ਼ਾਈਨ ਦੇ ਵਿੱਚ ਸੈਕਿੰਡ ਕਲਰ। ਇਦਾਂ ਇਹਦੀਆਂ ਬਾਹਾਂ ਦੇ ਉੱਪਰ ਆਊਗੀ ਪ੍ਰਿੰਟਿੰਗ, ਇਦਾਂ ਰਹੂਗੀ ਸਾਰੇ ਘੇਰੇ ਦੀ ਪ੍ਰਿੰਟਿੰਗ, ਨਾਲ ਸੇਮ ਰਹੂਗਾ ਵਿਸਕੋਸ ਮਸਲੀਨ ਦਾ ਹੀ ਦੁਪੱਟਾ, ਲਾਈਟ ਜਿਹਾ ਸਕਾਈ ਬਲੂ ਕਲਰ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਸੂਟ ਰਹੂਗਾ। ਲਓ ਜੀ, ਥਰਡ ਕਲਰ ਦੇਖ ਲਓ, ਤੀਸਰਾ ਕਲਰ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ। ਆ ਲਓ ਜੀ, ਲਾਈਟ ਜਿਹਾ ਹਨਾ ਲਵੈਂਡਰ ਪਰਪਲ ਜਿਹਾ ਸ਼ੇਡ ਆ, ਲਾਈਟ ਜਿਹਾ ਲਵੈਂਡਰ ਪਰਪਲ ਸ਼ੇਡ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਨਾਲ ਇਹਦੇ ਸੇਮ ਰਹੂਗਾ ਜੀ ਦੁਪੱਟਾ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਸੂਟ ਰਹੂਗਾ। ਤਿੰਨ ਕਲਰ ਨੇ ਇਹ ਵਾਲੇ ਡਿਜ਼ਾਈਨ ਜਿਹੜੇ ਆਪਾਂ ਖੋਲੇ ਆ, ਇਹ ਤਿੰਨ ਕਲਰ ਇਹ ਵਾਲੇ ਡਿਜ਼ਾਈਨ ਦੇ ਵਿੱਚ ਆਉਣਗੇ। ਨੈਕਸਟ ਵਾਲੇ ਦੇ ਵਿੱਚ ਨੈਕਸਟ ਡਿਜ਼ਾਈਨ ਚੇਂਜ ਹੋ ਜਾਊਗਾ। ਆ ਲਓ, ਇਹਦਾ ਪੈਟਰਨ ਆਊਗਾ ਪੱਲੇ ਦਾ ਇਦਾਂ। ਇਹ ਵੀ ਪੈਟਰਨ ਬਹੁਤ ਪਿਆਰਾ, ਬਹੁਤ ਹੀ ਸੋਹਣਾ ਵਾ, ਠੀਕ ਹੈ ਜੀ। ਸੇਮ ਬਾਹਾਂ ਦੇ ਉੱਪਰ ਪ੍ਰਿੰਟਿੰਗ ਆਊਗੀ, ਨਾਲ ਇਹਨਾਂ ਦੀਆਂ ਸੇਮ ਰਹਿਣਗੀਆਂ ਪਲੇਨ ਬਾਟਮਸ। ਬਾਟਮ ਇਹਨਾਂ ਦੀਆਂ ਸਾਰੇ ਸੂਟਾਂ ਦੀਆਂ ਪਲੇਨ ਰਹਿਣਗੀਆਂ। ਜਿਹੜੀਆਂ ਤੁਹਾਨੂੰ ਸ਼ਰਟਸ ਮਿਲ ਰਹੀਆਂ ਉਹ ਸਾਰੀਆਂ ਡਿਜੀਟਲ ਮਿਲਣਗੀਆਂ। ਸਾਰੀ ਸ਼ਰਟ ਦੇ ਵਿੱਚ ਡਿਜੀਟਲ ਪ੍ਰਿੰਟ ਮਿਲੂਗਾ ਤੇ ਪੱਲਿਆਂ ਦੇ ਉੱਪਰ ਸਾਰੇ ਕਲਰਫੁੱਲ ਸਾਰੀ ਪ੍ਰਿੰਟਿੰਗ ਮਿਲੂਗੀ। ਆ ਲਓ ਜੀ, ਇਹਦਾ ਦੁਪੱਟਾ ਚੈੱਕ ਕਰ ਲਓ। ਦੁਪੱਟੇ ਬਹੁਤ ਸੋਹਣੇ ਆ, ਦੁਪੱਟੇ ਸਾਰਿਆਂ ਨਾਲ ਹੀ ਬਹੁਤ ਪਿਆਰੇ ਨੇ, ਖੁੱਲੇ ਡੁੱਲੇ ਕਨਸੈਪਟ ਨੇ। ਪਿਓਰ ਵਿਸਕੋਸ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ। ਕਨਸੈਪਟ ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਕਨਸੈਪਟ ਆ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ ਜੀ। ਨੰਬਰ ਰਹੂਗਾ ਇਹ ਸੂਟ ਦਾ ਚਾਰ, ਚਾਰ ਨੰਬਰ ਸੂਟ ਰਹੂਗਾ।
ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰੇ ਕਲਰ ਬਹੁਤ ਪਿਆਰੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆ ਲਓ, ਇਹ ਵੀ ਕਲਰ ਕਾਫੀ ਜਿਹੀ ਟੋਨ ਦੇ ਉੱਪਰ ਆ, ਇਹ ਵੀ ਕਲਰ ਬਹੁਤ ਪਿਆਰਾ ਵਾ। ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਨੰਬਰ ਹੈਗਾ ਜੀ ਪੰਜ, ਪੰਜ ਨੰਬਰ ਸੂਟ ਰਹੂਗਾ। ਆ ਲਓ ਜੀ, ਨੈਕਸਟ ਕਲਰ ਇਹਦਾ ਦੇਖ ਲਓ, ਇਹ ਵੀ ਬਹੁਤ ਪਿਆਰਾ ਕਲਰ ਆ। ਆ ਲਓ ਜੀ, ਇਹ ਮਹਿੰਦੀ ਆ ਜੀ ਟੋਨ ਆ, ਮੂੰਗੀਆ ਮਹਿੰਦੀ ਆ ਜੀ ਟੋਨ ਆ, ਬਹੁਤ ਸੋਹਣਾ ਕਲਰ ਆ, ਕਨਸੈਪਟ ਬਹੁਤ ਪਿਆਰਾ। ਫਰੰਟ ਬੈਕ ਬਿਲਕੁਲ ਸੇਮ ਰਹੂਗੀ, ਬੈਕ ਪੱਲੇ ਤੇ ਵੀ ਸੇਮ ਪ੍ਰਿੰਟਿੰਗ ਰਹੂਗੀ, ਫਰੰਟ ਪੱਲੇ ਤੇ ਵੀ ਸੇਮ ਪ੍ਰਿੰਟਿੰਗ ਰਹੂਗੀ, ਬਾਹਾਂ ਦੇ ਉੱਪਰ ਵੀ ਸੇਮ ਪ੍ਰਿੰਟਿੰਗ ਆਊਗੀ, ਬਾਟਮਾਂ ਸਾਰੇ ਸੂਟਾਂ ਦੀਆਂ ਪਲੇਨ ਆਉਣਗੀਆਂ। ਨਾਲ ਇਹਦੇ ਸੇਮ ਆਊਗਾ ਜੀ ਦੁਪੱਟਾ ਤੇ ਨੰਬਰ ਰਹੂਗਾ ਛੇ, ਛੇ ਨੰਬਰ ਸੂਟ ਰਹੂਗਾ। ਆ ਲਓ, ਨੈਕਸਟ ਇਹਦਾ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਨਸੈਪਟ। ਨੰਬਰ ਰਹੂਗਾ ਸੱਤ, ਨਾਲ ਇਹਦੇ ਵੀ ਸੇਮ ਲਾਈਟ ਕਲਰ ਦਾ ਫਰੋਜ਼ੀ ਦੁਪੱਟਾ ਰਹੂਗਾ। ਤੇ ਇਹ ਵਾਲੇ ਡਿਜ਼ਾਈਨ ਦਾ ਜਿਹੜਾ ਲਾਸਟ ਕਲਰ ਹੈਗਾ, ਇਹ ਵੀ ਕਲਰ ਬਹੁਤ ਸੋਹਣਾ ਹੈ, ਪਿਸਤਾ ਗ੍ਰੀਨ ਜਿਹੀ ਟੋਨ ਤੇ ਆ, ਲਾਈਟ ਜਿਹੀ ਪਿਸਤਾ ਗ੍ਰੀਨ ਜਿਹੜੀ ਟੋਨ ਹੁੰਦੀ ਆ ਉਹ ਵਾਲੀ ਟੋਨ ਆ। ਇਸ ਤਰ੍ਹਾਂ ਤੁਹਾਨੂੰ ਲੋਗੋ ਮਿਲੂਗਾ ਸਾਰੇ ਸੂਟਾਂ ਦੇ ਉੱਪਰ, ਪ੍ਰਗਤੀ ਬ੍ਰਾਂਡ ਦਾ ਲੋਗੋ ਮਿਲੂਗਾ, ਬਹੁਤ ਹੀ ਪਿਆਰਾ ਜਿਹਾ। ਇਹ ਤੋਂ ਪਤਾ ਲੱਗ ਜਾਂਦਾ ਕਿ ਪ੍ਰੀ ਪੀਸ ਆ ਜਿਹੜੇ ਸਾਰੇ ਓਰੀਜਨਲ ਪੀਸ ਨੇ, ਇਹ ਪ੍ਰਗਤੀ ਬ੍ਰਾਂਡ ਦੇ ਨੇ। ਬਹੁਤ ਹੀ ਸੋਹਣੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ, ਨਾ ਕੱਪੜੇ ਦੀ ਸ਼ਰਿੰਕਿੰਗ ਦੀ, ਨਾ ਸਿੱਜਣ ਦੀ, ਨਾ ਹੀ ਕੋਈ ਕਲਰਾਂ ਦੀ। ਬਹੁਤ ਸੋਹਣਾ ਫੈਬਰਿਕ ਆ, ਜਾਣੀ ਕਿ ਜਿਵੇਂ ਮਰਜ਼ੀ ਤੁਸੀਂ ਪਾ ਕੇ ਹੰਢਾ ਸਕਦੇ ਹੋ। ਨੰਬਰ ਹੋਊਗਾ ਜੀ ਅੱਠ, ਨਾਲ ਸੇਮ ਇਹਦਾ ਦੁਪੱਟਾ ਆਊਗਾ ਸੇਮ ਕਲਰ ਦੇ ਵਿੱਚ। ਲਓ, ਇਹਦਾ ਥਰਡ ਡਿਜ਼ਾਈਨ ਹੈ, ਇਹਦੇ ਵਿੱਚ ਤਿੰਨ ਚਾਰ ਡਿਜ਼ਾਈਨ ਆਏ ਹੋਏ ਨੇ, ਤਿੰਨੇ ਚਾਰੇ ਡਿਜ਼ਾਈਨ ਹੀ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਲੈ ਲਿਓ। ਆ ਲਓ ਜੀ, ਇਹਦਾ ਜਿਹੜਾ ਪੈਟਰਨ ਨਾ ਮੈਂ ਪੂਰਾ ਖੋਲ ਸੂਟ ਖੋਲ ਦਿੰਨੀ ਆ, ਫਿਰ ਸਮਝ ਆ ਜਾਊਗਾ। ਇਦਾਂ ਰਹੂਗਾ, ਬਹੁਤ ਸੋਹਣਾ ਪੀਸ ਆ ਇਹ, ਬਹੁਤ ਹੀ ਪਿਆਰਾ ਜਿਹਾ। ਇਦਾਂ ਇਹਦਾ ਸਾਰਾ ਪੈਟਰਨ ਰਹੂਗਾ, ਡਿਜੀਟਲ ਪ੍ਰਿੰਟਿੰਗ ਆ, ਸੇਮ ਬਾਹਾਂ ਦੇ ਉੱਪਰ ਪ੍ਰਿੰਟਿੰਗ ਆ ਰਹੀ ਆ। ਫਰੰਟ ਬੈਕ ਬਿਲਕੁਲ ਬੈਕ ਪੱਲੇ ਦੇ ਉੱਪਰ ਇਹ ਵਾਲੀ ਪ੍ਰਿੰਟਿੰਗ ਆਊਗੀ, ਜਿਹੜੀ ਫਰੰਟ ਪੱਲੇ ਦੇ ਆਹ ਵਾਲੀ ਆ ਨਾ, ਇਹ ਪ੍ਰਿੰਟਿੰਗ ਆਊਗੀ, ਆਹ ਵਾਲੀ ਨਹੀਂ ਆਊ, ਜਸਟ ਫਰਸਟ ਪੱਲੇ ਤੇ ਡਿਜ਼ਾਈਨਿੰਗ ਦਿੱਤੀ ਹੋਈ ਆ। ਤੇ ਨਾਲ ਇਹਦੇ ਜਿਹੜਾ ਦੁਪੱਟਾ ਜੀ, ਉਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ।
ਆ ਲਓ ਜੀ, ਇਦਾਂ ਰਹੂਗਾ ਦੁਪੱਟਾ। ਮੇਨ ਦੁਪੱਟਿਆਂ ਨਾਲ ਹੀ ਸੂਟਾਂ ਦੀਆਂ ਗ੍ਰੇਸ ਹੁੰਦੀਆਂ। ਦੁਪੱਟੇ ਸਾਰਿਆਂ ਨਾਲ ਹੀ ਬਹੁਤ ਪਿਆਰੇ, ਬਹੁਤ ਸੋਹਣੇ ਲੱਗੇ ਹੋਏ ਆ। ਸੋ ਪੂਰੇ ਖੁੱਲੇ ਡੁੱਲੇ ਦੁਪੱਟੇ ਆ, ਲੰਬਾਈ ਚੌੜਾਈ ਪ੍ਰੋਪਰ ਆ ਦੁਪੱਟਿਆਂ ਦੀ, ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ, ਸਿਰ ਤੇ ਰੁਕਣ ਵਾਲੇ ਨੇ। ਨੌਂ ਨੰਬਰ ਹੋਊਗਾ ਜੀ ਸੂਟ ਇਹ ਵਾਲਾ। ਆ ਲਓ ਜੀ, ਇਹਦੇ ਕਲਰ ਚੈੱਕ ਕਰ ਲਓ, ਕਲਰ ਬਹੁਤ ਪਿਆਰੇ ਨੇ। ਲਾਈਟ ਜਿਹਾ ਲੈਮਨ ਸ਼ੇਡ ਆ ਗਿਆ ਜਿਵੇਂ ਇਹ, ਨਾਲ ਇਹਦੇ ਸੇਮ ਦੁਪੱਟਾ ਆ ਗਿਆ। ਨੰਬਰ ਹੈਗਾ ਜੀ ਦਸ। ਆ ਲਓ ਜੀ, ਨੈਕਸਟ ਵਾਲਾ ਆ ਗਿਆ ਇਹ 'ਚ ਲਾਈਟ ਫਰੋਜ਼ੀ ਜਿਹਾ ਸ਼ੇਡ, ਸੇਮ ਆ ਗਈ ਨਾਲ ਦੁਪੱਟਾ। ਨੰਬਰ ਹੈਗਾ ਜੀ ਗਿਆਰਾਂ, ਗਿਆਰਾਂ ਨੰਬਰ ਸੂਟ ਰਹੂਗਾ। ਨੈਕਸਟ ਕਲਰ ਇਹਦੇ ਵਿੱਚ ਹੈਗਾ ਜੀ ਲਵੈਂਡਰ ਪਰਪਲ ਸ਼ੇਡ, ਇਹ ਵੀ ਲਾਈਟ ਜਿਹਾ। ਸਾਰੇ ਗਰਮੀਆਂ ਦੇ ਚਾਰਟ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਲਓ। ਨਾਲ ਸੇਮ ਆ ਰਿਹਾ ਦੁਪੱਟਾ। ਨੰਬਰ ਰਹੂਗਾ ਜੀ ਬਾਰਾਂ। ਆ ਲਓ ਜੀ, ਲਾਸਟ ਵਾਲਾ ਪੀਸ ਆ, ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ ਵਾ। ਲਓ ਜੀ, ਨਾਲ ਇਹਦੇ ਸੇਮ ਆਊਗਾ ਦੁਪੱਟਾ ਤੇ ਨੰਬਰ ਰਹੂਗਾ ਜੀ ਤੇਰਾਂ, ਤੇਰਾਂ ਨੰਬਰ ਸੂਟ ਰਹੂਗਾ। ਤੇ ਅੱਜ ਦੀ ਵੀਡੀਓ ਦਾ ਲਾਸਟ ਪੀਸ, ਇਹ ਮੈਂ ਰਸ਼ੀਆ ਬ੍ਰਾਂਡ ਦਾ ਪਾਉਣ ਲੱਗੀ ਆ। ਮੈਚਿੰਗ ਸੂਟ ਆ, ਰੇਟ ਸੇਮ ਹੀ ਰਹੂਗਾ ਇਹਨਾਂ ਦੇ ਨਾਲ ਹੀ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ ਹੋਇਆ ਫਟਾਫਟ ਲੈ ਲਿਓ ਸਕਰੀਨਸ਼ਾਟ। ਰਸ਼ੀਆ ਦਾ ਬ੍ਰਾਂਡ ਆ, ਸਭ ਤੋਂ ਟੌਪ ਦਾ, ਜਿਹਨੂੰ ਆਪਾਂ ਕਹਿ ਦਈਏ ਲਾਈਟ ਜਿਹਾ ਪਿੰਕ ਸ਼ੇਡ ਆ, ਨਾ ਜ਼ਿਆਦਾ ਡਾਰਕ ਆ, ਨਾ ਹੀ ਜ਼ਿਆਦਾ ਮਤਲਬ ਕਿ ਕਹਿ ਦਈਏ ਕਿ ਫਿੱਕਾ ਵਾ। ਬਹੁਤ ਸੋਹਣਾ ਮੀਡੀਅਮ ਜਿਹਾ ਕਲਰ ਆ। ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ, ਸਾਰੀ ਫਰੰਟ ਬੈਕ ਸੇਮ ਮਿਲੂਗੀ। ਇਹਦੀ ਜਿਹੜੀ ਬਾਟਮ ਆ ਉਹ ਵੀ ਸਾਰੀ ਸੈਲਫ ਪ੍ਰਿੰਟਡ, ਇਸੇ ਤਰ੍ਹਾਂ ਜਿਵੇਂ ਬੇਸ ਦੇ ਵਿੱਚ ਲਾਈਨਿੰਗ ਆ ਨਾ, ਸੇਮ ਆ, ਪਲੇਨ ਨਹੀਂ ਹੈਗੀ, ਸੇਮ ਲਾਈਨਿੰਗ ਹੀ ਆ, ਸੈਲਫ ਪ੍ਰਿੰਟਡ ਜੀ ਬਾਟਮ ਆ, ਬਹੁਤ ਸੋਹਣੀ। ਨਾਲ ਇਹਦੇ ਸੇਮ ਵਿਸਕੋਸ ਮਸਲੀਨ ਦਾ ਮਿਲੂਗਾ ਤੁਹਾਨੂੰ ਦੁਪੱਟਾ। ਇਹ ਸਤਾਰਾਂ ਅਠਾਰਾਂ ਸੌ ਵਾਲੇ ਸੂਟ ਨੇ, ਜਿਹੜਾ ਤੁਹਾਨੂੰ ਇਸੇ ਰੇਟ ਦੇ ਵਿੱਚ ਇਹ ਮਿਲ ਰਿਹਾ ਵਾ, ਜਾਣੀ ਕਿ ਜਿਹੜੇ ਰੇਟ ਦੇ ਵਿੱਚ ਆਪਾਂ ਪ੍ਰਗਤੀ ਬ੍ਰਾਂਡ ਦੇ ਸੂਟ ਲਾਏ ਨੇ। ਸਿੰਗਲ ਪੀਸ ਆ, ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਆ ਲਓ ਜੀ, ਬਹੁਤ ਸੋਹਣਾ ਨਾਲ ਵਿਸਕੋਸ ਮਸਲੀਨ ਦਾ ਸਾਰਾ ਡਿਜੀਟਲ ਦੁਪੱਟਾ ਵਾ। ਇਹਦਾ ਨੰਬਰ ਰਹੂਗਾ ਜੀ ਚੌਦਾਂ, ਚੌਦਾਂ ਨੰਬਰ ਸੂਟ ਰਹੂਗਾ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ ਤੇ ਬਹੁਤ ਹੀ ਸੁਪਰ ਜੀ ਲੈ ਕੇ ਆਈ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।